ਲੋਕਾਂ ਵਿੱਚ ਦਹਿਸ਼ਤ ਫੈਲਾਉਣ, ਜਬਰੀ ਵਸੂਲੀ ਕਰਨ ਅਤੇ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਮੈਂਬਰੀ ਗਿਰੋਹ ਨੂੰ ਜਲੰਧਰ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਜੁਆਇੰਟ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਫੜੇ ਗਏ ਦੋਸ਼ੀਆਂ ਦੀ ਪਛਾਣ ਅਜੇ ਕੁਮਾਰ ਵਾਸੀ ਭੂਰ ਮੰਡੀ ਜਲੰਧਰ ਛਾਉਣੀ, ਰਾਹੁਲ ਵਾਸੀ ਨੰਗਲ ਅਤੇ ਰਾਹੁਲ ਪੁੱਤਰ ਜਸਵਿੰਦਰ ਸਿੰਘ ਵਾਸੀ ਪੀਏਪੀ ਕੰਪਲੈਕਸ ਜਲੰਧਰ ਵਜੋਂ ਹੋਈ ਹੈ। ਜੁਆਇੰਟ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੇ ਦੱਸਿਆ ਕਿ ਇਹ ਗਿਰੋਹ ਜਲੰਧਰ ਦੇ ਵੱਖ-ਵੱਖ ਖੇਤਰਾਂ ਵਿੱਚ ਕਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਾ ਹੈ।
ਇਹਦੀ ਇੱਕ ਨਾ ਇਨਸੀਡੈਂਟ ਰਿਪੋਰਟ ਹੋ ਰਹੀ ਸੀ ਕਿ ਹਾਈਵੇ ਦੇ ਉੱਤੇ ਜਾ ਰਹੀਆਂ ਗੱਡੀਆਂ ਨੂੰ ਇੱਕ ਇਨੋਵਾ ਗੱਡੀ ਰੋਕ ਕੇ ਤੇ ਉਹਨਾਂ ਨੂੰ ਲੁੱਟ ਲ- ਰਹੀ ਸੀ, ਜਿਹੜੇ ਉਹਦੇ 'ਚ ਲੋਕ ਜਾ ਰਹੇ ਸੀ। ਇਸ ਤਰ੍ਹਾਂ ਦੇ ਕੇਸ ਰਿਪੋਰਟ ਹੋਣ ਤੋਂ ਬਾਅਦ ਪੁਲਿਸ ਐਕਸ਼ਨ ਚ ਆਈ ਤੇ ਇਹ ਹਾਈਵੇ ਰੋਬਰਸ ਦਾ ਗੈਂਗ ਅਸੀਂ ਪਕੜ ਲਿਆ। ਤਿੰਨ ਮੁੰਡੇ ਅਰੈਸਟ ਕੀਤੇ ਆ ਤੇ ਉਹਨਾਂ ਨੇ ਤਿੰਨ ਵਾਰਦਾਤਾਂ ਹੁਣ ਤੱਕ ਮੰਨੀਆਂ ਨਹੀਂ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਕਿੱਥੇ ਦੇ ਰਹਿਣ ਵਾਲੇ ਆ, ਕਿੰਨੇ?
ਇਹ ਤਿੰਨੋਂ ਜਲੰਧਰ ਦੇ ਨੇ ਜੀ। ਇੱਕ ਭੂਰ ਮੰਡੀ ਦਾ ਹੈ, ਇੱਕ ਅ, ਨੰਗਲ ਸ਼ਾਮਾ ਦਾ ਹੈ ਤੇ ਤੀਸਰਾ ਅ, ਕੈਂਟ ਕੈਂਟ ਦਾ ਹੈ ਜੀ।
ਸਰ, ਇਹ ਤਿੰਨੋਂ ਸਿਰਫ ਤਿੰਨ ਜਾਣੇ ਆ, ਇਹਨਾਂ ਦੇ ਨਾਲ ਹੋਰ ਵੀ ਟੀਮ ਹੈਗੀ?
ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਹਾਲੇ ਪਤਾ ਲੱਗੇਗਾ।
ਸਿਰਫ ਵਾਰਦਾਤਾਂ ਕਿਹੜੀਆਂ ਜਲੰਧਰ ਚ ਕਰਦੇ ਸੀ ਜਾਂ ਹੋਰ ਕਿਤੇ ਵੀ ਕਰਦੇ ਸੀ?
ਇਹ ਫਿਲਹਾਲ ਤਾਂ ਜਲੰਧਰ ਦਾ ਹੀ ਹਾਲੇ ਤੱਕ ਟਰੇਸ ਹੋਈ ਇਹਨਾਂ ਤੋਂ ਬਾਅਦ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੀ ਵਾਰਦਾਤਾਂ ਕਰਦੇ, ਲੁੱਟ ਦੀਆਂ ਕਰਦੇ ਜਾਂ ਗੱਡੀਆਂ ਖੋਹੀਆਂ?
ਇਹ ਦੱਸਦੇ ਸੀਗੇ ਜੀ, ਗੱਡੀ ਨੂੰ ਰੋਕ ਕੇ ਉਹਨੂੰ ਕਹਿੰਦੇ ਤੂੰ ਸਾਡੇ ਨਾਲ ਗੱਡੀ ਮਾਰ ਕੇ ਆਇਆ, ਤੇ ਫਿਰ ਉਹਨਾਂ ਨੂੰ ਲੁੱਟ ਲੈਂਦੇ ਸੀ।
ਸਰ, ਜਿਹੜੀ ਗੱਡੀ ਵਾਰਦਾਤ ਕਰਦੇ, ਗੱਡੀ ਇਹਨਾਂ ਦੀ ਆਪਣੀ ਹੈ?
ਇਹਨਾਂ ਦੀ ਆਪਣੀ ਹੈ ਜੀ। ਅਜੇ ਜਿਹੜਾ ਲੜਕਾ ਪਕੜਿਆ ਗਿਆ, ਉਹਦੀ ਆਪਣੀ ਗੱਡੀ, ਉਹਨੇ ਦੋ ਹਜ਼ਾਰ ਵੀਹ ਚ ਅ, ਨੂਰ ਮਹਿਲ ਤੋਂ ਖਰੀਦੀ ਸੀ।
ਤੇ ਅਸਲ ਅਸਲ
ਇਹਨਾਂ ਕੀ ਕੀ ਬਰਾਮਦ ਹੋਇਆ ਭਾਈ ਸਰ?
ਇਹਨਾਂ ਕੋਲੋਂ ਅਜੇ ਤੱਕ ਤਾਂ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਬਰਾਮਦਗੀ ਹੋਏਗੀ।
ਸਰ, ਇਹਨਾਂ ਕੋਲ ਅਸਲਾ ਵੀ ਸੀ? ਅਸਲਾ ਵੀ
ਨਹੀਂ, ਅਜੇ ਹਾਂ।
ਐਡਿਕਟ ਵੀ ਨੇ?
ਹਾਂਜੀ, ਹਾਂ, ਐਡਿਕਟ ਨਹੀਂ।
ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਸਰ?
ਬੈਕਗ੍ਰਾਉਂਡ ਐਜ਼ ਸੱਚ ਪਹਿਲੀ ਕੋਈ ਨਹੀਂ ਹੈਗੀ ਜੀ।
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 ਕੋਈ ਪਹਿਲੇ ਐਫ I R ਤਾਂ ਨਹੀਂ ਖਿਲਾਫ?
ਨਹੀਂ, ਹਾਲੇ ਤੱਕ ਤਾਂ ਨਹੀਂ ਆਈ। ਚੈੱਕ ਕਰ ਰਹੇ ਹਾਂ ਰਿਕਾਰਡ, ਦੇਖਦੇ ਕਿਉਂਕਿ
ਕਿੰਨੀ ਅਹ, ਹੁਣ ਤੱਕ ਟੋਟਲ ਕਿੰਨੇ ਕਿੰਨੇ ਕਿੰਨੀਆਂ ਵਾਰਦਾਤਾਂ ਜਾਂ ਅੱਗੇ ਵੀ ਇਹਨਾਂ ਨੇ?
ਪ੍ਰੋਫਾਈਲ ਕੀ ਇਹਨਾਂ
I think ਦਸ ਪੰਦਰਾਂ ਦਿਨ ਦੇ ਵਿੱਚ ਹੀ ਦੋ ਤਿੰਨ ਵਾਰਦਾਤਾਂ ਹੋਈਆਂ ਸੀ, ਜਿਸ ਤੋਂ ਬਾਅਦ ਇਹ ਨੋਟਿਸ ਆਇਆ ਤੇ ਇੱਕਦਮ ਐਕਟਿਵ ਹੋਇਆ, ਅਸੀਂ ਪਕੜੇ ਗਏ।
ਪ੍ਰੋਫਾਈਲ ਕੀ ਸਰ ਇਹਨਾਂ ਦੀ? ਕੰਮ ਕੀ ਕਰਦੇ?
ਹਾਂਜੀ।
ਕੰਮ ਕੀ ਕਰਦੇ ਨੇ?
ਇਹ ਇੱਕ ਲੜਕੇ ਦੀ ਤਾਂ ਆਪਣੀ ਹੈਗੀ ਸੀ ਜੀ, ਇੱਕ ਕਲਾਸ ਫੋਰ ਹੈਗਾ ਜੀ ਤੇ ਇੱਕ ਦਾ ਹਾਲੇ ਕੋਈ ਵੀ ਕੰਮ ਨਹੀਂ ਕਰਦਾ ਜੀ।
ਕਿਹੜੇ ਡਿਪਾਰਟਮੈਂਟ 'ਚ ਕਲਾਸ?
ਇਹ ਪੀਏਪੀ ਦੇ ਵਿੱਚ ਹੈਗਾ ਜੀ, ਟੈਂਪਰੇਰੀ ਜਿਹੜੇ ਹੁੰਦੇ ਨਾ ਜੀ ਕੋਈ।